ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਨੂੰ ਪਤਾ ਜੀ, ਪਿੰਡ ਤੂਤ ਦੇ ਵਿੱਚ ਖੜ੍ਹੇ ਹਾਂ ਜੀ ਅਸੀਂ ਸਾਰੇ। ਇੱਧਰ ਨਗਰ ਨਿਵਾਸੀ ਖੜ੍ਹੇ ਨੇ ਜੀ। ਇਹ ਉਹ ਵੀਰ ਨੇ ਜਿਨ੍ਹਾਂ ਦੀਆਂ ਪੈਲੀਆਂ, ਜਿਹੜੀਆਂ ਜ਼ਮੀਨਾਂ ਹੜ੍ਹ ਨੇ ਖਰਾਬ ਕਰੀਆਂ ਸੀਗੀਆਂ ਜੀ। ਔਰ ਆਪ ਜੀ ਨੂੰ ਪਤਾ, ਤਿੰਨ ਪਿੰਡਾਂ ਨੂੰ ਗੋਦ ਲਿਆ ਗਿਆ ਸੀਗਾ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ। ਅਸੀਂ ਪਹਿਲਾਂ ਦੱਸਣਾ ਚਾਹੁੰਦੇ ਹਾਂ ਸੰਗਤਾਂ ਨੂੰ, 40 ਟਰੈਕਟਰ ਲਗਾਤਾਰ ਚੱਲ ਰਹੇ ਨੇ ਜੀ ਤਿੰਨ ਪਿੰਡਾਂ 'ਚ। ਆਉਣ ਵਾਲੇ 20-25 ਦਿਨਾਂ ਤੱਕ ਅਸੀਂ ਆਪ ਜੀ ਨੂੰ ਇਹ ਸੁਨੇਹਾ ਦੇਵਾਂਗੇ ਵੀ ਤਿੰਨੇ ਪਿੰਡ ਪੱਧਰ ਹੋ ਜਾਣੇ ਨੇ ਜੀ, ਜਿੰਨੀ ਜਿਹੜੀ ਪੈਲੀ ਹੈ ਜੀ। ਔਰ ਅੱਜ ਬਿਜਾਈ ਲਈ ਅਸੀਂ ਖਾਦ ਅਤੇ ਬੀਜ ਜਿਹੜਾ ਵੰਡ ਰਹੇ ਹਾਂ ਜੀ ਪਿੰਡ ਰਾਧਲਕੇ ਨੂੰ। ਜਿੰਨੀ ਪੈਲੀ ਹੜ੍ਹ ਨੇ ਖਰਾਬ ਕੀਤੀ, ਜਿੰਨੀ ਦਾ ਅਸੀਂ ਵਾਅਦਾ ਕੀਤਾ ਸੀ ਅਕਾਲ ਪੁਰਖ ਵਾਹਿਗੁਰੂ ਦੇ ਭੰਡਾਰੇ ਚੋਂ, ਤੁਹਾਡੇ ਸਾਥ ਦੇ ਨਾਲ ਤੁਸੀਂ ਸਾਨੂੰ ਬਹੁਤ ਸਪੋਰਟ ਕੀਤੀ। ਪਿਛਲੇ 6-7 ਸਾਲਾਂ ਤੋਂ ਆਪ ਜੀ ਨੇ ਸਾਨੂੰ ਇੰਨੀ ਸਪੋਰਟ ਕੀਤੀ, ਤਾਂ ਅੱਜ ਸੰਸਥਾ ਐਡੇ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ ਜੀ। ਔਰ ਇੱਧਰ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਨਾਲ ਨਾਲ ਇੱਧਰ ਜਿਹੜਾ ਖਾਦ ਮੰਗਾਈ ਗਈ ਆ ਔਰ ਨਾਲ ਨਾਲ ਇੱਧਰਲੇ ਪਾਸੇ ਸਟੋਰ ਕੀਤਾ ਜਾਂਦਾ। ਸੰਗਤ ਜੀ, ਜੇ ਆਪਾਂ ਗੱਲ ਕਰੀਏ, ਹਰੇਕ ਤਰ੍ਹਾਂ ਦਾ ਆਪਣੇ ਕੋਲੇ ਬੀਜ ਆ ਜੀ, ਹਰੇਕ ਤਰ੍ਹਾਂ ਦਾ 806, ਜਿਵੇਂ ਕੋਈ 27 ਜਾਂ 327 ਪਿਆ ਜੀ, ਹਰ ਇੱਕ ਤਰ੍ਹਾਂ ਦਾ ਬੀਜ ਆਪਣੇ ਕੋਲੇ ਆ ਜੀ। ਔਰ ਇੱਧਰਲੇ ਪਾਸੇ ਆਪਣੇ ਕੋਲੇ ਜਿਹੜੀ ਖਾਦ ਆ ਜੀ, ਜਿਹੜੀ ਇਹਨਾਂ ਕਿਸਾਨਾਂ ਨੂੰ ਵਰਤਾਈ ਜਾਣੀ ਆ। ਔਰ ਇਹ ਪਤਾ ਕਿੱਦਾਂ ਲੱਗਦਾ ਸਾਨੂੰ ਕਿਹੜੇ ਕਿਹਦੇ ਕੋਲੇ ਕਿੰਨੇ ਥੈਲੇ ਜਿਹੜੇ ਦੇਣੇ ਨੇ ਕਿਹਨੂੰ? ਅਸੀਂ ਪ੍ਰੋਪਰ ਇੱਕ ਮਤਾ ਪਾਉਂਦੇ ਹਾਂ ਜੀ, ਮਤਾ ਕਿਸਾਨ ਸਾਨੂੰ ਪਾ ਕੇ ਦਿੰਦਾ, ਉਹਦੇ ਵਿੱਚ ਫਿਰ ਸਰਪੰਚ, ਲੰਬੜਦਾਰ ਤਸਦੀਕ ਕਰਦਾ, ਮੋਹਰ ਲਾਉਂਦਾ, ਦੋ ਗਵਾਹ ਸਾਈਨ ਕਰ ਦਿੰਦੇ ਨੇ ਤੇ ਫਿਰ ਅਸੀਂ ਆਪਣੇ ਪੱਖ ਤੇ ਸਰਚ ਕਰ ਲਈਦਾ। ਬਾਕੀ ਕਿਸਾਨਾਂ ਨੂੰ ਆਪ ਪਤਾ, ਉਹ ਸੱਚ ਤੇ ਲਿਖਾਇਆ ਉਹਨਾਂ ਨੇ ਤੇ ਉਹਨਾਂ ਅੱਜ ਖਾਦ ਔਰ ਬੀਜ ਇਕੱਲੇ ਇਕੱਲੇ ਕਿਸਾਨ ਨੂੰ ਜਿਹੜਾ ਆਵਾਜ਼ ਮਾਰ ਕੇ ਉਹ ਦਿੱਤਾ ਜਾਣਾ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਰੇ ਭੈਣ ਭਰਾਵਾਂ ਦਾ। ਤੁਹਾਡੀ ਸਪੋਰਟ ਦੇ ਨਾਲ ਅੱਜ ਸੰਸਥਾ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿਹੜੀ ਸੇਵਾ ਕਰ ਰਹੀ ਹੈ ਜੀ, ਪਿਛਲੇ 2 ਮਹੀਨਿਆਂ ਤੋਂ ਸੇਵਾਵਾਂ ਜਾਰੀ ਨੇ। ਲਓ ਜੀ, ਇਕੱਲੇ ਇਕੱਲੇ ਵੀਰ ਨੂੰ। ਤੁਹਾਡਾ ਕਿੰਨੀ ਪੈਲੀ ਹੈ ਜੀ?
ਮੇਰੀ 2 ਕਿੱਲੇ।
ਓਕੇ, ਤੁਹਾਡੀ ਟਰੈਕਟਰ ਚੱਲ ਰਹੇ ਨੇ?
ਹਾਂਜੀ, ਚੱਲ ਰਹੇ।
ਇਹਨਾਂ ਦੀ ਨਾ ਜੀ, ਲੰਬੜਦਾਰ ਸਾਹਿਬ ਨੇ ਜੀ, ਤੁਹਾਡਾ ਨਾਮ ਕੀ ਹੈ ਜੀ?
ਨਿਰਮਲ ਸਿੰਘ ਲੰਬੜਦਾਰ।
ਨਿਰਮਲ ਸਿੰਘ ਜੀ ਨੇ ਜੀ। ਇਹਨਾਂ ਦੀ ਪੈਲੀ ਜਿਹੜੀ ਰੇਤ ਪੈ ਗਈ ਸੀ ਹੜ੍ਹ ਕਰਕੇ ਜੀ, ਪਾਣੀ ਕਰਕੇ, ਉਹ ਪੱਧਰ ਵੀ ਆਪਾਂ ਕਰ ਰਹੇ ਹਾਂ ਜੀ। ਤੇ ਦੱਸਣਾ ਚਾਹੁੰਦੇ ਹਾਂ, ਤਿੰਨ ਪਿੰਡਾਂ ਦੇ ਵਿੱਚ ਜਿੰਨੀ ਪੈਲੀ ਜਿਹੜੀ ਹੜ੍ਹ ਨੇ ਖਰਾਬ ਕਰੀ, ਉਹਨੂੰ ਸਾਰੀ ਨੂੰ ਪੱਧਰ ਕਰ ਰਹੇ ਹਾਂ ਜੀ। ਹੈਗੀ ਤਾਂ ਬਹੁਤ ਵੱਡੀ ਚੁਣੌਤੀ ਸੀਗੀ ਜੀ। ਤੁਸੀਂ ਦੇਖੋ, 1500 ਲੀਟਰ ਡੇਲੀ ਡੀਜ਼ਲ ਪਾਇਆ ਜਾਂਦਾ। ਅਸੀਂ ਪੰਜਾਬ ਦੇ, ਹਰਿਆਣੇ ਦੇ ਵੱਖ-ਵੱਖ ਥਾਵਾਂ ਦੇ ਨਗਰਾਂ ਦਾ ਧੰਨਵਾਦ ਕਰਦੇ ਹਾਂ। ਆਪ ਜੀ ਨੇ ਸਾਨੂੰ ਡੀਜ਼ਲ 'ਚ ਸਪੋਰਟ ਕੀਤੀ, ਤਾਂ ਅੱਜ ਜਾ ਕੇ ਜਿਹੜਾ ਇਹ ਕਾਰਜ, 40-40 ਟਰੈਕਟਰ ਇੱਕ ਦਿਨ 'ਚ ਚਲਾਉਣੇ ਬਹੁਤ ਵੱਡੀ ਗੱਲ ਸੀ ਸਾਡੇ ਲਈ, ਪਰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਕਰੇ। ਲਓ ਜੀ, ਇਕੱਲੇ ਇਕੱਲੇ ਵੀਰ ਨੂੰ ਹਾਕ ਮਾਰੋ, ਚੁਕਾਓ ਜੀ। ਲਓ, ਮਨਜੀਤ ਸਿੰਘ ਆਓ ਜੀ, ਕਿਹੜੇ ਨੇ ਜੀ? ਆਓ ਜੀ ਵੀਰੇ, ਸਿਗਨੇਚਰ ਕਰੋ। ਇਹ ਤੁਸੀਂ ਪਹਿਲਾਂ ਲਿਖਿਆ ਨਹੀਂ ਪਿੱਛੇ? ਓਕੇ, ਲਿਖੋ ਵੀਰ ਦੇ, ਠੀਕ, ਕੋਈ ਗੱਲ ਨਹੀਂ, ਲਿਖੋ, ਸਿਗਨੇਚਰ ਕਰਾਓ ਵੀਰ ਨੂੰ। ਤੁਸੀਂ ਕਾਹਦੇ ਤੇ ਲੈ ਕੇ ਜਾਓਗੇ ਜੀ?
ਵੀਰੇ ਉਹਨਾਂ ਦੇ ਨਾ ਜੀ 3 ਕਿੱਲੇ ਦੇ ਵਿੱਚ ਰੇਤ ਚੜ੍ਹ ਗਈ ਜੀ ਔਰ 2 ਕਿੱਲੇ ਬੀਜ ਬਿਜਾਈ ਨੇ, ਮਤਲਬ 5 ਕਿੱਲੇ ਜ਼ਮੀਨ ਆ ਜੀ। ਮਤਲਬ ਕਿਸਾਨਾਂ ਲਈ ਬਹੁਤ ਵੱਡੀ ਚੁਣੌਤੀ ਆ ਜੀ। ਦੇਖੋ, ਜਦੋਂ ਖੇਤ ਦੇ ਵਿੱਚ ਫਸਲ ਮਰਦੀ ਆ, ਕਿਸਾਨ ਫਸਲ ਤਾਂ ਲੈਂਦਾ ਝੱਲ, ਪਰ ਜਦੋਂ ਖੇਤ ਦੀ ਉਹ ਦੁਰਦਸ਼ਾ ਹੁੰਦੀ ਆ, ਵੱਟਾਂ ਨਹੀਂ, ਕੋਈ ਬੋਰ ਖੜ੍ਹ ਗਏ, ਉੱਥੇ ਜਾ ਕੇ ਕਿਸਾਨ ਨੂੰ ਬੜੀ ਚੁਣੌਤੀ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਆਪਣੇ ਵੱਲੋਂ ਵਾਅਦਾ ਕੀਤਾ ਸੀ ਤਿੰਨ ਪਿੰਡਾਂ ਨੂੰ ਪੈਲੀ ਪੱਧਰ ਕਰਨ ਦਾ, ਜੋ ਪੂਰਾ ਹੁੰਦਾ ਜਾ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ, ਅਤੇ ਖਾਦ ਬੀਜ ਦਾ। ਅੱਜ ਜਿੰਨੀ ਪੈਲੀ ਜਿਹਦੀ ਜਿੰਨੀ ਖਰਾਬ ਹੋਈ ਆ, ਓਨਾ ਖਾਦ ਬੀਜ ਵੰਡਿਆ ਜਾ ਰਿਹਾ ਜੀ। ਤੁਸੀਂ ਵੀਰੇ, ਤੁਹਾਡੀ ਪੈਲੀ ਕੱਲ੍ਹ ਨੂੰ ਟਰੈਕਟਰਾਂ ਦੀ ਵਾਰੀ ਆਉਣੀ ਆ? ਚਲੋ ਠੀਕ ਆ ਵੀਰੇ। ਤੁਹਾਡਾ ਸ਼ੁਭ ਨਾਮ ਕੀ ਦੱਸਿਆ ਤੁਸੀਂ? ਮਨਜੀਤ ਸਿੰਘ ਜੀ। ਕਰੋ ਸਿਗਨੇਚਰ ਵੀਰੇ। ਔਰ ਇਦਾਂ ਸੰਗਤ ਜੀ, ਤੁਹਾਡੀ ਪੈਲੀ ਹੋ ਗਈ ਪੱਧਰ ਜੀ ਕਿ ਹੋਣੀ ਆ?
ਬਾਬਾ ਜੀ, ਮੇਰਾ ਨਾ ਕਿੱਲਾ ਥਾਂ ਵਾ, ਉਹਦੇ ਵਿੱਚ 2-4 ਘੰਟੇ ਲੱਗਣ ਵਾਲੇ ਆ ਤੇ ਬਾਕੀ ਮੈਨੂੰ ਤੇਲ ਦੇ ਦਿਓ, ਬੀਜ ਲਾਂਗੇ।
ਹਾਂ, ਨਹੀਂ, ਕੋਈ ਨਾ, ਤੁਹਾਡੇ ਪਿੰਡ ਟਰੈਕਟਰ ਚੱਲ ਰਹੇ ਨੇ, ਅਸੀਂ ਆਪ ਕਰਾਂਗੇ ਮਤਲਬ ਕੋਈ ਨਾ, ਕੋਈ ਨਾ, ਕੋਈ ਨਾ।
ਕਿੱਲਾ ਥਾਂ ਹੀ ਆ ਮੇਰਾ ਥੋੜ੍ਹਾ। ਜ਼ਿਆਦਾ ਨਹੀਂ, ਦੋ
ਕੋਈ ਨਾ, ਕੋਈ ਨਾ, ਕੋਈ ਨਾ। ਹੋਰ ਵੀਰੇ ਠੀਕ ਠਾਕ ਜੀ ਸਾਰੇ? ਚਲੋ, ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਸੰਗਤ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਅਸੀਂ ਦੱਸਣਾ ਚਾਹੁੰਦੇ ਹਾਂ, ਪਿਛਲੇ 6 ਸਾਲਾਂ ਤੋਂ ਸੇਵਾ ਚੱਲ ਰਹੀ ਹੈ ਜੀ। ਅਸੀਂ ਮੈਂਟਲੀ ਪਰੇਸ਼ਾਨ ਜਿਹੜੇ ਵਿਅਕਤੀ ਨੇ, ਉਹਨਾਂ ਲਈ ਘਰ ਬਣਾ ਰਹੇ ਹਾਂ ਬਹੁਤ ਵੱਡਾ। ਹੁਣ ਜਨਵਰੀ ਦੇ ਵਿੱਚ 6 ਕਿੱਲਿਆਂ ਦੇ ਵਿੱਚ ਨੀਂਹ ਪੱਥਰ ਰੱਖਣ ਲੱਗੇ ਹਾਂ ਜੀ, ਜਿਹਦੇ ਵਿੱਚ 1000-1500 ਮੈਂਬਰ ਉਹ ਰਹਿ ਸਕਣਗੇ ਜਿਨ੍ਹਾਂ ਦਾ ਕੋਈ ਨਹੀਂ ਹੈਗਾ, ਨਾ ਮਾਂ, ਨਾ ਬਾਪ, ਨਾ ਭਾਈ, ਨਾ ਭੈਣ, ਜਿਨ੍ਹਾਂ ਨੂੰ ਸਾਂਭਣ ਵਾਲਾ ਕੋਈ ਨਹੀਂ, ਉਹਨਾਂ ਦੀ ਕੇਅਰ ਕੀਤੀ ਜਾਣੀ ਹੈ ਜੀ। ਉਹਨਾਂ ਨੂੰ ਰੱਖਣ ਲਈ ਘਰ ਦਾ ਨੀਂਹ ਪੱਥਰ ਰੱਖਿਆ ਜਾਣਾ ਜੀ ਜਨਵਰੀ ਦੇ ਵਿੱਚ। ਔਰ ਇਸ ਵਕਤ ਜੇ ਆਪਾਂ ਗੱਲ ਕਰੀਏ, ਲਚਕਾਣੀ ਪਿੰਡ ਦੇ ਵਿੱਚ ਆਪਣੇ ਕੋਲੇ 175 ਮੈਂਬਰ ਰਹਿ ਰਹੇ ਨੇ ਜੀ, ਜਿਹੜਾ ਇੱਕ ਪਰਿਵਾਰ ਬਣ ਗਿਆ ਬਹੁਤ ਵੱਡਾ, ਪਟਿਆਲਾ ਟੂ ਭਾਦਸੋਂ ਰੋਡ ਦੇ ਉੱਪਰ। ਤੁਸੀਂ ਉੱਥੇ ਵੀ ਜ਼ਰੂਰ ਵਿਜ਼ਿਟ ਕਰਿਓ। ਇੱਥੇ ਆਪਣਾ ਮਹੀਨੇ ਕੁ ਦੀ ਸੇਵਾ ਹੋਰ ਆ ਜੀ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਇਹ ਤਿੰਨ ਪਿੰਡਾਂ ਦੀ ਫਤਿਹ ਕਰਾਂਗੇ ਜੀ। ਫਿਰ ਆਪਾਂ ਅਗਲਾ ਪਿੰਡ ਕੋਈ ਗੋਦ ਲਵਾਂਗੇ, ਕਿਉਂਕਿ ਆਪਣੇ ਬੈਠਣ ਨਾਲ ਜੇ ਕਿਸੇ ਨਗਰ ਦੇ ਜਿਹੜੀ ਜ਼ਮੀਨ ਠੀਕ ਹੁੰਦੀ ਆ, ਆਪਾਂ ਜ਼ਰੂਰ ਸੰਗਤਾਂ ਨਾਲ ਸਲਾਹ ਕਰਕੇ ਜਿਹੜਾ ਅਗਲਾ ਪਿੰਡ ਗੋਦ ਲਵਾਂਗੇ, ਪਰ ਇਹ ਤਿੰਨ ਪਿੰਡ ਕੰਪਲੀਟ ਹੋਣ ਤੋਂ ਬਾਅਦ ਜੀ। ਧੰਨਵਾਦ ਜੀ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।